ਬਹੁਤ ਵਾਰ ਸੋਸ਼ਲ ਮੀਡੀਆ ਤੇ ਦੇਖਦਾ ਹੁੰਨਾ, ਅ, ਤੁਸੀਂ ਨੀ ਆਪਰੇਸ਼ਨ ਕਰਵਾ ਰਹੇ ਹੋ, ਤੁਸੀਂ ਗੋਲ ਬਲੈਡਰ ਦੇ ਆਪਰੇਸ਼ਨ ਕਰਾ ਰਹੇ ਹੋ, ਸਟੰਟ ਦੇ ਆਪਰੇਸ਼ਨ ਕਰਾ ਰਹੇ ਹੋ। ਉਹ ਕਿਹੜੇ ਹਸਪੀਟਲ 'ਚ ਹੁੰਦੇ ਨੇ, ਉਹਦੇ ਬਾਰੇ ਵੀ ਥੋੜੀ ਜਿਹੀ ਜਾਣਕਾਰੀ ਦਿਓ।
ਅ, ਇਹ ਜਿਹੜੀਆਂ ਸਾਰੀਆਂ ਸਰਜਰੀਆਂ ਨੇ ਨਾ ਜੀ, ਇਹ ਸਾਡੇ ਸੈਕਟਰ ਛੱਬੀ ਚ ਤੇਰਾਂ ਤੇਰਾ ਮਿਸ਼ਨ ਹਸਪੀਟਲ ਹੈ।
ਅੱਛਾ।
ਅਜੇ ਛੋਟਾ ਹਸਪਤਾਲ ਹੈ, ਤੀਹ bedded advance hospital with I C Us with ventilator, ਸਾਤ ਦੋ ਆਪਰੇਸ਼ਨ ਥੀਏਟਰ ਨੇ।
ਹੂੰ ਹੂੰ ਹੂੰ
ਅੱਜ ਦੀ ਡੇਟ ਵਿੱਚ ਅਸੀਂ ਸਵਾ ਸੌ ਤੋਂ ਡੇਢ ਸੌ ਦੇ ਵਿੱਚ ਸਰਜਰੀਜ਼ ਪਰ ਮੰਥ ਤੇ ਕਰਦੇ ਹਾਂ।
ਹੂੰ ਹੂੰ
ਉਹਦੀ ਖਾਸੀਅਤ ਸਾਰਿਆਂ ਨਾਲੋਂ ਵੱਡੀ ਇੱਕ ਚ ਪਤਾ ਕੀ ਹੈ? ਖਾਸੀਅਤ ਇਹ ਹੈ ਕਿ ਉੱਥੇ ਗੁਰੂ ਨਾਨਕ ਸਾਹਿਬ ਦੀ ਫੋਟੋ ਲੱਗੀ।
ਹੂੰ
ਸਾਰਾ ਸਾਲ ਹੀ ਕੋਈ ਬੰਦਾ ਉੱਥੇ ਆ ਕੇ ਫੋਟੋ ਸਾਹਮਣੇ, ਮੈਨੂੰ ਐਕਚੁਅਲੀ ਮੈਂ ਇਰੀਟੇਟ ਹੁੰਦਾ ਮੈਨੂੰ ਕੋਈ ਸਿਫਾਰਿਸ਼ ਲਾਵੇ। ਮੈਂ ਕਹਿੰਦਾ ਜੇ ਤੁਹਾਡੇ ਕੋਲ ਸਿੱਧਾ ਆਓ, ਗੁਰੂ ਨਾਨਕ ਸਾਹਿਬ ਨੇ ਕਹਿ ਦੋ ਮੇਰੇ ਕੋਲ ਪੈਸੇ ਨਹੀਂ, ਸ- ਅਸੀਂ ਫ੍ਰੀ ਕਰਦੇ ਹਾਂ, ਅਸੀਂ ਮੰਨਾ ਹੀ ਨਹੀਂ ਕਰਦੇ ਕਿਸੇ ਨੂੰ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਪੈਸੇ ਦੇਣੇ, ਜੇ ਇੱਕ ਫ੍ਰੀ ਕਰਾਂਗੇ ਉਹ ਦੋ ਦੇ ਪੈਸੇ ਕਿਸੇ ਥਰੂ ਮੈਨੂੰ ਦਵਾ ਦੇਣਗੇ।
ਹੂੰ ਹਾਂ, ਫ੍ਰੀ ਕਰਦੇ ਨੇ। ਹੂੰ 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 ਹੂੰ
ਇਹ ਛੱਬੀ ਚ ਹਸਪੀਟਲ ਹੈਗਾ ਜੀ, ਹੋਮਿਓਪੈਥਿਕ ਕਾਲਜ ਦੇ ਅੰਦਰ ਲੀਜ਼ ਤੇ ਅਸੀਂ ਜਗ੍ਹਾ ਲਈ ਹੋਈ ਹੈ।
ਜੀ, ਠੀਕ ਹੈ।
ਇਹ ਉੱਥੇ ਹੁੰਦੇ ਆ। ਔਰ ਗੁਰੂ ਸਾਹਿਬ ਨੇ ਸਾਨੂੰ ਇੱਕ ਚੀ- ਅਹ ਜਿਹੜੀ ਆਰਡਰ ਕਹਿ ਦੋ ਉਹਨਾਂ ਦੇ, ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਤੇਰਾਂ ਤੇਰਾਂ ਦਿਨ ਸਾਰੇ ਹਸਪਤਾਲ ਟੋਟਲ ਫ੍ਰੀ ਹੋ ਜਾਂਦੇ, ਜਿੰਨੀਆਂ ਮਰਜ਼ੀ ਆਪਰੇਸ਼ਨ ਹੋਣ, ਜਿਹੜੇ ਮਰਜ਼ੀ ਹੋਣ, ਉਹ ਗੁਰੂ ਸਾਹਿਬ ਦੇ Everything free, gall bladder stone, kidney stone, uterus, prostate, hernia, ਸਭ ਫ੍ਰੀ ਆਫ ਕਾਸਟ ਉੱਥੇ ਹੁੰਦਾ।
ਹੂੰ ਹੂੰ ਅੱਛਾ, ਓਪੀਡੀ, ਆਪਰੇਸ਼ਨ ਸਭ free? ਹੂੰ ਵਾਹ।
ਉਹਨਾਂ ਦਾ ਆਣਾ ਜਾਣਾ ਕਿਰਾਇਆ ਵੀ ਦਿੰਦੇ ਆ, ਰਿਹਾਇਸ਼ ਦਾ ਵੀ ਪ੍ਰਬੰਧ ਕਰਦੇ ਆ, ਪਰ ਸਾਨੂੰ ਗੁਰੂ ਸਾਹਿਬ ਬਹੁਤ ਕਿਰਪਾ।
ਹੂੰ ਹੂੰ ਬਿਨਾਂ ਕੋਈ ਸ਼ਰਤ? ਕੋਈ ਸ਼ਰਤ ਨਹੀਂ?
ਨਾ ਨਾ, ਸ਼ਰਤ ਨਹੀਂ ਹੈ ਕੋਈ ਵੀ।
ਹੂੰ।